ਕਰਿਆਨੇ ਦੀ ਦੁਕਾਨ ਬੰਦੂਕ ਦੀ ਨੋਕ ਤੇ ਲੁੱਟਣ ਵਾਲੇ ਬਾਰਾਂ ਘੰਟਿਆਂ ਵਿੱਚ ਪੁਲਿਸ ਨੇ ਕੀਤੇ ਕਾਬੂ। ਪੁਲਿਸ ਨੇ ਇੱਕ ਹਥਿਆਰਬੰਦ ਡਕੈਤੀ ਦੇ ਮਾਮਲੇ ਨੂੰ ਵਾਪਰਨ ਤੋਂ ਸਿਰਫ ਬਾਰਾਂ ਘੰਟਿਆਂ ਦੇ ਅੰਦਰ ਹੱਲ ਕਰ ਲਿਆ। ਫਿਰੋਜ਼ਪੁਰ ਛਾਉਣੀ ਦੇ ਮੇਨ ਮਾਰਕੀਟ ਵਿਖੇ ਬੰਦੂਕ ਦੀ ਨੋਕ ਤੇ ਇੱਕ ਕਰਿਆਨੇ ਦੀ ਦੁਕਾਨ ਨੂੰ ਲੁੱਟਣ ਦੇ ਦੋਸ਼ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਘਟਨਾ ਉੱਨੀ ਅਪ੍ਰੈਲ ਨੂੰ ਵਾਪਰੀ ਸੀ, ਜਦੋਂ ਦੋ ਨਕਾਬਪੋਸ਼ ਲੁਟੇਰੇ ਇੱਕ ਕਰਿਆਨੇ ਦੀ ਦੁਕਾਨ ਵਿੱਚ ਦਾਖਲ ਹੋਏ ਅਤੇ ਬੰਦੂਕ ਦੀ ਨੋਕ ਤੇ ਕੈਸ਼ ਕਾਊਂਟਰ ਤੋਂ ਲਗਭਗ ਪੰਦਰਾਂ ਹਜ਼ਾਰ ਰੁਪਏ ਲੁੱਟ ਲਏ। ਇਹ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਸੀ। ਅਪਰਾਧ ਸਥਾਨ ਸਥਾਨਕ ਪੁਲਿਸ ਸਟੇਸ਼ਨ ਤੋਂ ਥੋੜ੍ਹੀ ਦੂਰੀ ਤੇ ਸਥਿਤ ਹੈ, ਜਿਸ ਨੇ ਪੁਲਿਸ ਤੇ ਮਾਮਲੇ ਨੂੰ ਤੇਜ਼ੀ ਨਾਲ ਸੁਲਝਾਉਣ ਲਈ ਤਤਪਰਤਾ ਅਤੇ ਦਬਾਅ ਵਧਾਇਆ। ਇਸ ਮਾਮਲੇ ਨੂੰ ਚੁਣੌਤੀ ਵਜੋਂ ਲੈਂਦੇ ਹੋਏ, ਫਿਰੋਜ਼ਪੁਰ ਪੁਲਿਸ ਨੇ ਵਿਸ਼ੇਸ਼ ਜਾਂਚ ਟੀਮਾਂ ਬਣਾਈਆਂ ਅਤੇ ਸ਼ਹਿਰ ਭਰ ਦੇ ਵੱਖ-ਵੱਖ ਸਥਾਨਾਂ ਤੋਂ ਸੀਸੀਟੀਵੀ ਫੁਟੇਜ ਨੂੰ ਚੰਗੀ ਤਰ੍ਹਾਂ ਸਕੈਨ ਕੀਤਾ। ਇਹਨਾਂ ਡਿਜੀਟਲ ਲੀਡਾਂ ਅਤੇ ਤੇਜ਼ ਜ਼ਮੀਨੀ ਪੱਧਰ ਦੀ ਖੁਫੀਆ ਜਾਣਕਾਰੀ ਦੀ ਵਰਤੋਂ ਕਰਕੇ ਦੋਸ਼ੀਆਂ ਦੀ ਪਛਾਣ ਕੀਤੀ ਗਈ। ਅਪਰਾਧ ਦੇ ਬਾਰਾਂ ਘੰਟਿਆਂ ਦੇ ਅੰਦਰ ਪੁਲਿਸ ਨੇ ਛਾਪੇਮਾਰੀ ਕੀਤੀ ਅਤੇ ਡਕੈਤੀ ਵਿੱਚ ਸ਼ਾਮਲ ਦੋਵਾਂ ਸ਼ੱਕੀਆਂ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਕਿ ਗ੍ਰਿਫਤਾਰ ਕੀਤੇ ਗਏ ਦੋ ਮੁਲਜ਼ਮਾਂ ਦੀ ਪਛਾਣ ਸੁਰਜੀਤ ਸਿੰਘ ਉਰਫ happy ਵਜੋਂ ਹੋਈ ਹੈ, ਜੋ ਤਿੰਨ ਮਾਮਲਿਆਂ ਵਿੱਚ ਸ਼ਾਮਲ ਹੈ, ਜਿਸ ਵਿੱਚ ਘਟਨਾ ਵਿੱਚ ਵਰਤੀ ਗਈ ਖਿਡੌਣਾ ਪਿਸਤੌਲ ਦੀ ਬਰਾਮਦਗੀ ਹੈ। ਫਿਰੋਜ਼ਪੁਰ ਛਾਉਣੀ ਦਾ ਸ਼ਿਵਾ ਉਰਫ ਚੜੀਆ, ਜਿਸ ਉੱਤੇ ਪਹਿਲਾਂ ਹੀ ਨਕਦੀ ਬਰਾਮਦਗੀ ਸਮੇਤ ਦੋ ਮਾਮਲਿਆਂ ਵਿੱਚ ਮੁਕੱਦਮਾ ਦਰਜ ਹੈ। ਰੱਤਾ ਖੇੜਾ ਦੇ ਅਰਸ਼ਦੀਪ ਉਰਫ ਆਕਾਸ਼ ਦੀ ਗ੍ਰਿਫਤਾਰੀ ਅਜੇ ਬਾਕੀ ਹੈ, ਜਿਸ ਉੱਤੇ ਵੀ ਇੱਕ ਅਪਰਾਧਿਕ ਮਾਮਲਾ ਚੱਲ ਰਿਹਾ ਹੈ। ਹਾਲਾਂਕਿ ਘਟਨਾ ਵਿੱਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਹ ਤਿੰਨੋਂ ਖੇਤਰ ਵਿੱਚ ਘਰਾਂ ਅਤੇ ਵਾਹਨਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਪੇਸ਼ੇਵਰ ਚੋਰਾਂ ਦੇ ਇੱਕ ਵੱਡੇ ਗਿਰੋਹ ਦਾ ਹਿੱਸਾ ਹਨ। ਹੋਰ ਗੈਂਗ ਮੈਂਬਰਾਂ ਦਾ ਪਤਾ ਲਗਾਉਣ ਅਤੇ ਚੋਰੀ ਹੋਈ ਹੋਰ ਜਾਇਦਾਦ ਬਰਾਮਦ ਕਰਨ ਲਈ ਹੋਰ ਜਾਂਚ ਜਾਰੀ ਹੈ।
ਕੈਂਟ ਸਰ ਗੁਰਿੰਦਰ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਜਿਹੜੇ ਕਿ ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕੈਂਟ ਏਰੀਆ ਦੇ ਨਾਲ ਲੈ ਕੇ ਇਹ ਮੁਕੱਦਮਾ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਟ੍ਰੇਸ ਕੀਤਾ ਹੈ। ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ, ਜਿਨ੍ਹਾਂ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਪਿਸਟਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ, ਉਹ ਟੋਏ ਪਿਸਟਲ ਹੈ। ਉਸ ਤੋਂ ਇਲਾਵਾ ਜਿਹੜਾ ਕੈਸ਼ ਜਿਹੜਾ ਹੈਗਾ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ। ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਕੜੀ ਕਾਮਯਾਬੀ ਹੈ, ਐਸਐਚਓ ਕਹਿੰਦੇ ਤੇ ਡੀਐਸਪੀ ਰਵਿੰਦਰ ਜੀ ਸਪੈਸ਼ਲ ਬ੍ਰਾਂਚ ਵਾਲੇ, ਜਿਨ੍ਹਾਂ ਕੋਲ ਸਿਟੀ ਦਾ ਚਾਰਜ ਮਿਲਿਆ ਹੋਇਆ ਸੀ, ਤੇ ਇਹਨਾਂ ਨੇ ਜਿਹੜਾ ਹੈਗਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਦਾ ਸਮਾਨ ਵੀ ਰਿਕਵਰ।
ਕ੍ਰਿਮੀਨਲ ਨੇ ਜੀ ਬੰਦੇ ਇਹ?
ਹਾਂਜੀ, ਬਿਲਕੁਲ ਜੀ, ਇਹ ਤਿੰਨ ਬੰਦੇ ਨੇ। ਦੋਵਾਂ ਪਹਿਲਾ ਜਿਹੜਾ ਸੁਰਜੀਤ ਸਿੰਘ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ, ਇਹ ਸਾਰੇ ਹੀ ਜਿਹੜੇ ਖੋਹਾਂ ਦੇ ਮੁਕੱਦਮੇ ਨੇ, ਡਕੈਤੀਆਂ ਦੇ, ਇੱਕ ਜਿਹੜੀ ਹੈਗੀ ਡਕੈਤੀ ਦਾ ਹੈਗਾ। ਇਸ ਤੋਂ ਇਲਾਵਾ ਸ਼ਿਵ ਜਿਹੜਾ ਹੈਗਾ ਗਵਾਲ ਮੰਡੀ ਦਾ ਰਹਿਣ ਵਾਲਾ, ਇਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਹੈ ਅਰਸ਼ਦੀਪ ਸਿੰਘ, ਉਹਦੇ ਖਿਲਾਫ ਵੀ ਮੁਕੱਦਮੇ ਚੋਰੀ ਦੇ ਦਰਜ।
ਕਿੰਨੇ ਕੁ ਲੁੱਟਾਂ ਲਾਟਾਂ ਪਹਿਲਾਂ ਹੋਈ ਹੈਗੀਆਂ ਟਰੇਸ ਮੰਨੇ?
ਇਸ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ। ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਗਿੱਛ ਕਰਾਂਗੇ। ਇੰਨੀ ਜਿਹੜੀ ਇਹ ਪ੍ਰਾਇਮਰੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆਹ ਜਿਹੜੀ ਪਹਿਲੇ ਵਾਰਦਾਤ ਇਹਨਾਂ ਨੇ ਕੀਤੀਆਂ ਹੋਈਆਂ ਨੇ, ਹੁਣ ਅਸੀਂ ਡਿਟੇਲ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਹੁਣੇ ਹੀ ਫੜ ਕੇ ਜਿਹੜਾ ਹੈਗਾ ਤੁਹਾਡੇ ਸਾਹਮਣੇ।
ਸਰ, ਇਹ ਤਿੰਨ ਹੀ ਜਣੇ ਸੀ ਕਿ ਗਰੋਹ ਬਣਾਇਆ ਹੋਇਆ ਕੋਈ ਕਿਸ ਤਰ੍ਹਾਂ?
ਆ ਤਿੰਨ ਤੇ ਇਹਨਾਂ ਤਿੰਨਾਂ ਨੇ ਗਰੋਹ ਬਣਾਇਆ ਤੇ ਦੇਖੋ, ਪੁਰਾਣੇ ਮੁਕੱਦਮੇ ਤਿੰਨ ਤਿੰਨ ਦਰਜ ਨੇ ਇਹਨਾਂ ਦੇ ਤੇ ਗਰੋਹ ਹੀ ਇਹਨਾਂ ਦਾ।
ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ?
ਇਹ ਕਰੀਬ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਸਾਰੇ ਹੈਗੇ ਨੇ।
ਸਰ, ਪੈਸੇ ਵੀ ਬਰਾਮਦ ਕਰ ਲਏ ਗਏ?
ਹਾਂਜੀ, ਬਿਲਕੁਲ, ਪੈਸੇ ਵੀ ਬਰਾਮਦ ਕੀਤੇ ਨੇ ਅਸੀਂ, ਇਹਦੇ 'ਚ ਪਿਸਟਲ ਵੀ ਬਰਾਮਦ ਕਰ ਲਿਆ। ਇਹ ਸਾਡੇ ਐਸਐਚਓ ਅਤੇ ਡੀਐਸਪੀ ਅਤੇ ਇਹਨਾਂ ਦਾ ਜਿਹੜਾ ਸਟਾਫ ਹੈਗਾ, ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈਗੀ ਹੈ ਇਸ ਡਕੈਤੀ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਸੀ।